ਹਾਂ ਸ਼ਾਬਾਸ਼। ਮੈਨੂੰ ਥੱਲੇ ਆ ਜਾ ਦੋ ਮਿੰਟ ਯਾਰ, ਮੈਂ ਇੱਧਰ ਆ ਮੋਟੇ। ਇਹਨੂੰ ਉਹ ਪਿੱਛੇ ਟਕਾ, ਉਹਦੇ ਉੱਤੇ, ਉਹਦੇ ਉੱਤੇ।
ਫਾਈਟ ਕੀਤੀ ਨਹੀਂ ਕਰਨੀ ਅਜੇ। ਕਾਫੀ ਦਿਨਾਂ ਬਾਅਦ ਹਰਕਤ ਵਿੱਚ ਆਏ ਆ ਸਾਡਾ ਕੋਲ ਫਗਵਾੜਾ ਜੀ। ਉਹ ਜਾ ਰਿਹਾ ਬਈ, ਆਟੋ ਆਟੋ।
ਲਾ ਲਾ ਜਲਦੀ ਕਰ, ਉਹਨੂੰ ਲਾ ਬੇਟਾ। ਲਾ ਲੈਂਦਾ ਸਰ। ਇਹ ਕੰਪਲੇਂਟਾਂ ਸੀਗੀਆਂ ਜੀ ਕਾਫੀ ਲੰਬੇ ਸਮੇਂ ਤੋਂ, ਤੇ ਥੋੜਾ ਜਿਹਾ ਸ਼ਡਿਊਲ ਬਿਜ਼ੀ ਹੋਣ ਕਰਕੇ ਅਸੀਂ ਨਹੀਂ ਕਰ ਸਕੇ ਕਾਰਵਾਈ। ਅੱਜ ਟਾਈਮ ਕੱਢ ਕੇ ਅਸੀਂ ਕਾਰਵਾਈ ਕੀਤੀ ਹੈ। ਈ ਐਸ I hospital ਦੇ ਬਾਹਰ, ਜੇ ਸੀ ਟੀ ਪੁਲ ਦੇ ਥੱਲੇ ਸਬਜ਼ੀ ਵਾਲਿਆਂ ਦੇ ਜਿਹੜੇ ਅੱਡੇ ਬਹੁਤ ਵਧੇ ਹੋਏ ਸੀ, ਉਹਨਾਂ ਨੂੰ ਕਹਿ ਕੇ ਉਹਨਾਂ ਦੇ ਪਿੱਛੇ ਕਰਵਾ ਦਿੱਤੇ ਆ। ਔਰ ਇੱਥੇ ਨਜਾਇਜ਼ ਰੇਹੜੀਆਂ ਇੱਕ ਪਾਸੇ ਖੜੀਆਂ ਸੀਗੀਆਂ, ਤਾਲੇ ਲਾ ਕੇ ਬੰਦ ਹੀ ਖੜਾਈਆਂ ਹੋਈਆਂ ਸੀ, ਨਜਾਇਜ਼ ਕਬਜ਼ੇ ਕੀਤੇ ਹੋਏ ਸੀ, ਉਹ ਅਸੀਂ ਸਾਰੀਆਂ ਚੁੱਕ ਲਈਆਂ ਤੇ ਇਹਨਾਂ ਨੂੰ ਹਦਾਇਤ ਕਰ ਦਿੱਤੀ ਆ ਵੀ ਸੜਕ ਦੇ ਉੱਤੇ ਕਬਜ਼ਾ ਕਿਸੇ ਨੇ ਨਹੀਂ ਕਰਨਾ, ਆਪਣਾ ਪਿੱਛੇ ਰਹੋ, ਕਾਰੋਬਾਰ ਕਰੋ, ਕਿਸੇ ਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਪਬਲਿਕ ਨੂੰ ਪਰੇਸ਼ਾਨੀ ਦਿਓਗੇ, ਫਿਰ ਨਗਰ ਨਿਗਮ ਵੱਲੋਂ ਤੁਹਾਨੂੰ ਪਰੇਸ਼ਾਨੀ ਆਏਗੀ।
ਜਿਹੜਾ ਦੋ ਚਾਰ ਘੰਟੇ ਲਈ ਰੇਹੜੀ ਲਗਾਵੇ ਕੋਈ ਗੱਲ ਨਹੀਂ, ਜਿਹੜੇ ਪੱਕੇ ਕਬਜ਼ੇ ਕੀਤੇ ਹੋਏ ਆ, ਸ਼ੈੱਡਾਂ ਪਾਈਆਂ ਹੋਈਆਂ ਆਪਣੀਆਂ, ਉਹਨਾਂ ਤੇ ਕੀ ਕਾਰਵਾਈ ਆ?
ਜਿਹੜੇ ਤਾਂ ਦੇਖੋ ਜੀ ਸਾਡੇ ਅਖਤਿਆਰ ਦੇ ਵਿੱਚ ਆਉਂਦੇ ਨਗਰ ਨਿਗਮ ਦੇ, ਉਹਦੇ ਤੇ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਪਹਿਲਾਂ ਲੀਗਲ ਨੋਟਿਸ ਉਹਨਾਂ ਨੂੰ ਦੇਵਾਂਗੇ, ਉਸ ਤੋਂ ਬਾਅਦ ਅਗਲੀ ਕਾਰਵਾਈ ਕਰ ਸਕਦੇ ਹਾਂ। ਤੇ ਜਿਹੜੇ ਐਨ ਐਚ ਵਨ ਦੀ ਜਿਹੜੀ ਅਥਾਰਟੀ ਆ, ਜਿਹੜੀ ਉਹਨਾਂ ਦੀ ਜਗ੍ਹਾ, ਉਹ ਤੇ ਐਨ ਐਚ ਵਨ ਨੂੰ ਹੀ ਕਾਰਵਾਈ ਕਰਨੀ ਪਏਗੀ।
ਇੱਦਾਂ ਵੀ ਸੁਣਿਆ, ਜ਼ਰੂਰੀ ਨਹੀਂ ਵੀ ਸਿਰਫ ਇਹ ਜੇ ਸੀ ਟੀ ਮਿਲ ਦੇ ਸਾਹਮਣੇ ਹੀ ਕਬਜ਼ੇ ਹੈਗੇ ਆ, ਸ਼ਹਿਰ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਬਹੁਤ ਜ਼ਿਆਦਾ ਕਬਜ਼ੇ ਹੈਗੇ ਆ।
ਰੂਟੀਨ ਦੇ ਵਿੱਚ ਬ੍ਰਦਰ ਅਸੀਂ ਕਾਰਵਾਈ ਹਰ ਪਾਸੇ ਕਰਦੇ ਹਾਂ, ਜਿੱਦਾਂ ਸਿਨੇਮਾ ਰੋਡ ਹੋ ਗਿਆ, ਸਰਾਏ ਬਾਜ਼ਾਰ ਹੋ ਗਿਆ, ਗਊਸ਼ਾਲਾ ਬਾਜ਼ਾਰ, ਬਾਂਸਾਂ ਵਾਲਾ ਬਾਜ਼ਾਰ, ਮੈਂ ਤਕਰੀਬਨ ਗੇੜਾ ਕੱਢਦਾ ਹੀ ਰਹਿੰਦਾ, ਬੰਗਾ ਰੋਡ ਸਾਰੇ ਪਾਸੇ। ਤੇ ਜਿਹੜੇ ਹੈਗੇ ਆ, ਦੇਖੋ ਤੁਹਾਨੂੰ ਵੀ ਪਤਾ, ਜਦੋਂ ਟੀਮ ਪਹੁੰਚਦੀ ਆ, ਸਮਾਨ ਚੁੱਕ ਕੇ ਅੰਦਰ ਕਰ ਲੈਣਾ ਉਹਨਾਂ ਨੇ, ਜਦੋਂ ਟੀਮ ਚਲੇਗੀ ਫਿਰ ਸਥਿਤੀ ਜਿਉਂ ਦੀ ਤਿਉਂ ਹੋ ਜਾਂਦੀ ਹੈ।
ਇਹਨੂੰ ਕੰਟੀਨਿਊ ਕਿਉਂ ਨਹੀਂ ਕੀਤਾ ਜਾਂਦਾ ਜੀ?
ਇਹਨੂੰ ਕੰਟੀਨਿਊ ਬ੍ਰਦਰ ਇਸ ਤਰ੍ਹਾਂ ਨਾ ਵੀ ਜ਼ਿੰਮੇਵਾਰੀਆਂ ਬਹੁਤ ਹੁੰਦੀਆਂ, ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਇੱਕੋ ਪਾਸੇ ਚੱਲਣਾ, ਬੜੇ ਕੰਮ ਨੇ।
ਤੁਸੀਂ ਮਤਲਬ ਕਾਫੀ ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ।
ਸੈਨੀਟੇਸ਼ਨ ਦਾ ਕੰਮ ਵੀ ਮੈਂ ਦੇਖਦਾ, ਤਹਿ ਬਜ਼ਾਰੀ ਵੀ ਅਸੀਂ ਦੇਖਣੀ ਆ। ਚਲੋ ਥੋੜ੍ਹਾ ਜਿਹਾ ਕਿਸੇ ਟਾਈਮ ਸ਼ਡਿਊਲ ਬਿਜ਼ੀ ਹੁੰਦਾ, ਨਹੀਂ ਨਿਕਲਿਆ ਜਾਂਦਾ, ਪਰ ਮੇਰੀ ਕੋਸ਼ਿਸ਼ ਇਹੀ ਹੁੰਦੀ ਆ ਵੀ ਸ਼ਹਿਰ ਨੂੰ ਕਬਜ਼ਾ ਮੁਕਤ ਕੀਤਾ ਜਾਵੇ।
ਦੋ ਚਾਰ ਘੰਟੇ ਲਈ ਰੇਹੜੀ ਲਗਾਵੇ ਲਗਾਵੇ, ਜਿਹੜੇ ਪੱਕੇ ਕਬਜ਼ੇ ਕੀਤੇ ਹੋਏ।
ਕੀਤੀ ਜਾਊਗੀ ਜੀ। ਇਹਨਾਂ ਦੇ ਪਹਿਲਾਂ ਚਲਾਨ ਕਰਾਂਗੇ, ਅਗਰ ਜੇ ਕੋਈ ਨਹੀਂ ਮੰਨਦਾ ਫਿਰ ਉਹਦੀ ਰੇਹੜੀ ਚੱਕ ਕੇ ਜ਼ਬਤ ਕਰ ਲਾਂਗੇ, ਉਹ ਅਸੀਂ ਸਮਾਨ ਵਾਪਸ ਨਹੀਂ ਦੇਵਾਂਗੇ।
ਠੀਕ ਹੈ, thank you.